ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ 18ਵੀਂ ਸਦੀ ਦੀ। 18ਵੀਂ ਸਦੀ ਦੀ ਇਹ ਗੱਲ ਆ, ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਦਾ ਕਾਲਾ ਦੌਰ ਸ਼ੁਰੂ ਹੋ ਗਿਆ। ਤੁਸੀਂ ਇੰਜ ਕਰੋ ਕਿ ਸਿੱਖਾਂ ਨੂੰ ਘਰਾਂ ਚੋਂ ਚੱਕ ਚੱਕ ਕੇ ਮਾਰਿਆ ਜਾਂਦਾ ਸੀ। ਫਿਰ ਆ ਗਿਆ ਅਬਦਾਲੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਬਹੁਤ ਹੀ ਇਤਿਹਾਸ ਦੇ ਨਾਲ ਰਿਲੇਟਡ ਆ ਤੇ ਬਹੁਤ ਹੀ ਤੁਹਾਨੂੰ ਇਹਦੇ ਵਿੱਚ ਜਾਣਕਾਰੀ ਮਿਲੂਗੀ ਤੇ ਬਹੁਤ ਵਧੀਆ। ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਗਰੁੱਪਾਂ 'ਚ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ। ਵੀਡੀਓ ਪੂਰੀ ਜ਼ਰੂਰ ਵੇਖਿਓ। ਅਬਦਾਲੀ ਸਿੱਖ ਕੌਮ ਦੀ ਅੱਧੀ ਤੋਂ ਜ਼ਿਆਦਾ ਆਬਾਦੀ ਨੂੰ ਖਤਮ ਕਰ ਦਿੰਦਾ। ਹੌਲੀ ਹੌਲੀ ਸਿੱਖ ਮਜ਼ਬੂਤ ਹੋਣਾ ਸ਼ੁਰੂ ਹੋ ਜਾਂਦੇ ਆ। ਸਿੱਖਾਂ ਦੀਆਂ 11 ਮਿਸਲਾਂ ਬਣਦੀਆਂ ਤੇ 11 ਮਿਸਲਾਂ ਦੇ ਵਿੱਚੋਂ ਪੰਜਾਬ ਦੇ ਅੱਡ-ਅੱਡ ਇਲਾਕੇ ਆਪਣੇ ਅਧੀਨ ਕਰਨੇ ਸ਼ੁਰੂ ਕਰਤੇ। ਜਿੱਤਦੇ ਜਿੱਤਦੇ ਪਹੁੰਚ ਜਾਂਦੇ ਆ ਗੰਗਾ ਜਮਨਾ ਤੱਕ। ਇਹ ਬਾਬਾ ਬਘੇਲ ਸਿੰਘ ਦੀ ਮਿਸਲ ਕਰੋੜ ਸਿੰਘੀਆ ਦੇ ਅੰਡਰ ਆਉਂਦਾ ਸੀ ਇਹ ਸਾਰਾ ਇਲਾਕਾ। ਜਿਵੇਂ ਕਿ ਤੁਸੀਂ ਕਹਿ ਲਓ ਅੰਬਾਲਾ, ਸਹਾਰਨਪੁਰ, ਕਰਨਾਲ, ਇਹ ਸਾਰੇ ਇਲਾਕੇ ਬਾਬਾ ਬਘੇਲ ਸਿੰਘ ਦੀ ਮਿਸਲ ਦੇ ਅੰਡਰ ਆਉਂਦੇ ਸੀ। ਦਿੱਲੀ ਦੇ ਜਿੰਨੇ ਵੀ ਘੇਰੇ ਘੇਰੇ ਦੇ ਇਲਾਕੇ ਸੀ ਨਾ, ਉਹ ਸਾਰੇ ਬਾਬਾ ਬਘੇਲ ਸਿੰਘ ਦੇ ਅੰਡਰ ਸੀ। ਦਿੱਲੀ ਸਿੱਖਾਂ ਨੇ ਕਹਿ ਲਓ ਕਿ 1735 ਤੋਂ ਲੈ ਕੇ 1788 ਤੱਕ 15 ਵਾਰ ਜਿੱਤੀ ਆ ਤੇ ਬਾਬਾ ਬਘੇਲ ਸਿੰਘ ਜੀ ਨੇ ਪਹਿਲਾ ਹਮਲਾ ਕੀਤਾ ਸੀ 1744 ਦੇ ਵਿੱਚ। 1744 ਦੇ ਵਿੱਚ ਪਹਿਲਾ ਹਮਲਾ ਕੀਤਾ ਤੇ ਦੂਸਰਾ ਹਮਲਾ ਕੀਤਾ 1745 ਦੇ ਵਿੱਚ। ਲਾਲ ਕਿਲ੍ਹਾ ਫਤਿਹ ਕਰਨ ਤੋਂ 9 ਸਾਲ ਪਹਿਲਾਂ ਸਿੱਖਾਂ ਦੀ ਅੱਖ ਸੀ ਦਿੱਲੀ ਤੋਂ ਬਾਅਦ ਲਾਲ ਕਿਲ੍ਹੇ ਤੇ, ਕਿਉਂਕਿ ਲਾਲ ਕਿਲ੍ਹੇ ਤੋਂ ਹੀ ਸਿੱਖਾਂ ਦੇ ਖਿਲਾਫ ਫਰਮਾਨ ਜਾਰੀ ਹੁੰਦੇ ਰਹੇ। ਪਰ ਇਕੱਲੇ ਸਿੱਖ ਨਹੀਂ ਸੀ, ਮਰਾਠੇ ਵੀ ਦਿੱਲੀ ਤੇ ਕਬਜ਼ਾ ਕਰਨਾ ਚਾਹੁੰਦੇ ਸੀ। ਹੁਣ ਅੰਗਰੇਜ਼ ਵੀ ਭਾਰਤ ਦੇ ਵਿੱਚ ਤੁਸੀਂ ਐਂ ਕਹਿ ਲਓ ਪੈਰ ਪਸਾਰ ਚੁੱਕੇ ਸੀ। ਸਟੇਟਾਂ ਕਈ ਜਿੱਤ ਲਈਆਂ ਸੀ ਉਹਨਾਂ ਨੇ ਤੇ ਹੁਣ ਉਹਨਾਂ ਦੀ ਅੱਖ ਵੀ ਸੀ ਦਿੱਲੀ ਦੇ ਉੱਤੇ। ਤੇ ਦਿੱਲੀ ਤੇ ਬਾਬਾ ਬਘੇਲ ਸਿੰਘ ਤੇ ਜੱਸਾ ਸਿੰਘ ਆਹਲੂਵਾਲੀਆ ਤੇ ਨਾਲ ਸਾਰੀ ਸਿੱਖ ਕੌਮ ਦੇ ਨਾਲ ਮੀਟਿੰਗ ਕਰਦੇ ਆ ਤੇ 4 ਫਰਵਰੀ 1783 ਨੂੰ ਘੋੜੇ ਹਾਥੀਆਂ ਨਾਲ ਲੱਦੀ 60,000 ਦੇ ਕਰੀਬ ਫੌਜ ਦੇ ਨਾਲ ਹਮਲਾ ਕਰ ਦਿੰਦੇ ਆ। ਸਰਹੰਦ ਤੋਂ ਚੱਲ ਕੇ 9 ਮਾਰਚ ਨੂੰ ਸਿੱਖ ਪਹੁੰਚਦੇ ਆ ਦਿੱਲੀ ਤੇ ਉਦੋਂ ਤੱਕ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਵੀ ਆਪਣੀ ਫੌਜ ਲੈ ਕੇ ਇਹਨਾਂ ਕੋਲ ਪਹੁੰਚ ਜਾਂਦਾ। ਤੇ ਜਾਂਦੇ ਹੋਏ ਉਦੋਂ ਦਿੱਲੀ ਦਾ ਮੁਗਲ ਬਾਦਸ਼ਾਹ ਸੀਗਾ ਸ਼ਾਹ ਆਲਮ ਦੂਜਾ, ਤੇ ਉਹਨੂੰ ਜਦੋਂ ਪਤਾ ਲੱਗਾ ਕਿ ਸਿੱਖ ਮੇਰੇ ਕਿਲ੍ਹੇ ਤੇ ਹਮਲਾ ਕਰਨ ਆ ਰਹੇ, ਘੇਰਨ ਆ ਰਹੇ ਆ, ਉਹ ਕੀ ਕਰਦਾ ਕਿ ਉਹ ਕਿਲ੍ਹੇ ਨੂੰ ਜਾਂਦੇ ਸਾਰੇ ਦਰਵਾਜ਼ੇ ਬੰਦ ਕਰਵਾ ਦਿੰਦਾ। ਤੇ ਹੁਣ ਕਿਲ੍ਹੇ ਦੀਆਂ ਚੌੜੀਆਂ ਚੌੜੀਆਂ ਕੰਧਾਂ, ਤੁਸੀਂ ਕਹਿ ਲਓ 3-3, 4-4, 5-5 ਫੁੱਟ ਦੀਆਂ ਕੰਧਾਂ, ਤੇ ਸਿੱਖਾਂ ਦੇ ਕੋਲ ਕੋਈ ਰਾਹ ਨਹੀਂ ਬਚਿਆ। ਤੇ ਥੱਲੇ ਚੌੜੀਆਂ ਕੰਧਾਂ, ਉੱਪਰ ਸੈਨਿਕ, ਕੋਈ ਰਾਹ ਨਹੀਂ ਬਚਦਾ। ਬਾਬਾ ਬਘੇਲ ਸਿੰਘ ਆਪਣੀ ਫੌਜ ਨੂੰ ਤਿੰਨ ਹਿੱਸਿਆਂ 'ਚ ਵੰਡ ਦਿੰਦੇ ਆ। ਪਹਿਲਾਂ 5000 ਦੇ ਕਰੀਬ ਸਿੱਖ ਰੁਕਦੇ ਆ ਮਜਨੂ ਕੇ ਟਿੱਲੇ, ਤੇ ਦੂਜੀ 5000 ਫੌਜ ਰੋਕਦੇ ਆ ਦਾਣਾ ਮੰਡੀ ਦੇ ਵਿੱਚ। ਤੇ ਜਿੱਥੇ 30,000 ਫੌਜ ਰੁਕੀ ਸੀ, ਉਸ ਨੂੰ ਅੱਜ ਵੀ ਉਸ ਜਗ੍ਹਾ ਨੂੰ 30 ਹਜ਼ਾਰੀ ਕੋਟ ਦੇ ਨਾਮ ਨਾਲ ਜਾਣਿਆ ਜਾਂਦਾ। ਹੁਣ ਅੰਦਰ ਜਾਣ ਦਾ ਸਿੱਖਾਂ ਕੋਲ ਕੋਈ ਰਾਹ ਨਹੀਂ ਸੀ। ਬਾਬਾ ਬਘੇਲ ਸਿੰਘ ਨੇ ਤਾਂ ਦਿੱਲੀ ਨਾਲ ਲੱਗਦੇ ਸਾਰੇ ਇਲਾਕੇ ਪਹਿਲਾਂ ਹੀ ਫਤਿਹ ਕੀਤੇ ਸੀਗੇ, ਪਹਿਲਾਂ ਹੀ ਜਿੱਤੇ ਸੀ। ਉਹ ਇਹ ਪੂਰੇ ਏਰੀਏ ਨੂੰ ਚੰਗੀ ਤਰ੍ਹਾਂ ਜਾਣਦੇ ਵੀ ਸੀ, ਕਿਉਂਕਿ ਜੇ ਉੱਥੇ ਰਹਿੰਦੇ ਸੀ, ਕੱਲੀ ਕੱਲੀ ਗਲੀ ਜਾਣਦੇ ਸੀ ਤੇ ਇਸ ਦਿੱਲੀ ਦੀਆਂ ਕਮਜ਼ੋਰੀਆਂ ਵੀ ਉਹਨਾਂ ਨੂੰ ਪਤਾ ਸੀ। ਉਹ ਹੌਲੀ ਜਿਹੀ ਟਾਈਮ ਲੰਘਦਾ ਤੇ ਇੱਕ ਖਬਰੀ ਲੱਭਦਾ, ਖਬਰੀ ਨੂੰ ਲੱਭ ਕੇ ਖਬਰੀ ਦੱਸਦਾ ਕਿ ਜਿਹੜੀ ਕਿਲ੍ਹੇ ਦੀ ਇੱਕ ਸਾਈਡ ਵਾਲੀ ਦੀਵਾਰ ਆ, ਉਹ ਖੋਖਲੀ ਆ, ਬਾਹਰੋਂ ਹੀ ਮਜ਼ਬੂਤ ਦਿਖ ਰਹੀ ਆ ਤੇ ਅੰਦਰੋਂ ਬਿਲਕੁਲ ਖੋਖਲੀ ਆ। ਉਸ ਦੀਵਾਰ ਦੇ ਤੋੜਨ ਦੀ ਖਾਤਰ ਸਿੱਖ ਤੋੜਦੇ ਇੱਕ ਵੱਡਾ ਸਾਰਾ ਦਰਖਤ ਹੈ। ਉਹ ਦਰਖਤ ਨੂੰ ਤੋੜ ਕੇ ਉਹਨੂੰ ਥੋੜ੍ਹਾ ਜਿਹਾ ਤਿੱਖਾ ਕਰਕੇ ਉਹਦੇ 'ਚ ਬਾਰ-ਬਾਰ ਸੱਟ ਮਾਰਦੇ ਆ। ਉੱਥੇ ਛੋਟੀ ਜਿਹੀ ਮੋਰੀ ਹੋ ਜਾਂਦੀ, ਉਸ ਮੋਰੀ ਰਾਹੀਂ ਸਿੱਖ ਕਿਲ੍ਹੇ ਦੇ ਅੰਦਰ ਦਾਖਲ। ਤੁਸੀਂ ਕਹਿ ਲਓ ਵੀ ਜਿਸ ਮੋਰੀ ਰਾਹੀਂ ਸਿੱਖ ਦਾਖਲ ਹੁੰਦੇ ਆ, ਉਸ ਮੋਰੀ ਨੂੰ ਬੰਦ ਨਹੀਂ ਕੀਤਾ ਜਾਂਦਾ, ਉਸ ਮੋਰੀ ਦੇ ਉੱਤੇ ਗੇਟ ਬਣਾ ਦਿੱਤਾ ਜਾਂਦਾ। ਉਸ ਗੇਟ ਨੂੰ ਅੱਜ ਵੀ ਮੋਰੀ ਗੇਟ ਕਹਿੰਦੇ ਆ। ਅੱਜ ਵੀ ਜੇ ਕਦੇ ਤੁਸੀਂ ਦਿੱਲੀ ਜਾਓ ਤੇ ਉੱਥੇ ਮੌਜੂਦ ਆ, ਜੋ ਸਿੱਖਾਂ ਦੀ ਚੜ੍ਹਾਈ ਦੀ ਗਵਾਹੀ ਭਰਦਾ। 11 ਮਾਰਚ 1783 ਨੂੰ ਸਿੱਖ ਕਿਲ੍ਹੇ ਵਿੱਚ ਦਾਖਲ ਹੋ ਜਾਂਦੇ ਆ। ਕਿਲ੍ਹੇ ਅੰਦਰ ਜਾਂਦੇ ਆ ਤੇ ਦਿੱਲੀ ਦੇ ਤਖਤ ਤੇ ਸਿੱਖਾਂ ਦਾ ਕਬਜ਼ਾ ਹੋ ਜਾਂਦਾ ਤੇ ਗੱਲ ਚੱਲਦੀ ਹੈ ਕਿ ਹੁਣ ਰਾਜਾ ਕਿਸ ਨੂੰ ਬਣਾਇਆ ਜਾਵੇ। ਸਾਰੇ ਸਿੱਖ ਬਾਬਾ ਜੱਸਾ ਸਿੰਘ ਆਹਲੂਵਾਲੀਆ ਦੇ ਨਾਮ ਦੀ ਗਵਾਹੀ ਭਰਦੇ ਆ, ਕਿਉਂਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਸਭ ਤੋਂ ਵੱਡੇ ਸੀ। ਪਰ ਇੱਥੇ ਗੁਰੂ ਦੇ ਸਿੱਖ ਨੇ ਵੇਖੋ ਕੀ ਕਹਿ ਕੇ ਠੋਕਰ ਮਾਰੀ। ਕੋਈ ਹੋਰ ਹੁੰਦਾ ਤਖਤ ਵੇਖ ਕੇ ਡੋਲ ਜਾਂਦਾ। ਤੁਸੀਂ ਅੱਜ ਦੀ ਸਿਆਸਤਦਾਨਾਂ ਦੀ ਵੇਖ ਲਓ, ਜਿੱਥੇ ਮੁਗਲਾਂ ਨੇ ਇਸ ਤਖਤ ਪਿੱਛੇ ਆਪਣੇ ਸਕੇ ਪਿਓ ਭਰਾ ਮਾਰੇ ਸੀ, ਚਾਚੇ ਤਾਏ ਮਾਰੇ ਸੀ, ਤੇ ਗੁਰੂ ਦੇ ਸਿੱਖ ਨੇ ਕੀ ਕਹਿ ਕੇ ਠੋਕਰ ਮਾਰੀ ਕਿ ਇਸ ਤਖਤ ਤੋਂ ਸਾਡੇ ਸਿੱਖਾਂ ਲਈ ਫਰਮਾਨ ਜਾਰੀ ਹੁੰਦੇ ਰਹੇ ਆ। ਸਾਨੂੰ ਗੁਰੂ ਨੇ ਕੱਲੇ ਕੱਲੇ ਨੂੰ ਬਾਦਸ਼ਾਹ ਬਣਾਇਆ, ਸਾਨੂੰ ਇਸ ਤਖਤ ਦੀ ਲੋੜ ਨਹੀਂ ਹੈ। ਹੁਣ ਇਸ ਤਖਤ ਤੇ ਜਿਹੜਾ ਬੈਠਾ ਸੀ ਸ਼ਾਹ ਆਲਮ, ਸ਼ਾਹ ਆਲਮ ਨੂੰ ਸੀ ਭਾਜੜਾਂ ਪਈਆਂ ਇਸ ਵੇਲੇ। ਪੂਰਾ ਜੱਦੋ-ਜਹਿਦ ਕਰਦਾ ਤੇ ਸਿੱਖਾਂ ਨਾਲ ਲੜ ਨਹੀਂ ਸੀ ਸਕਦਾ। ਉਹਨੇ ਇੱਕ ਚਾਲ ਖੇਡੀ, ਉਹਨੇ ਬੇਗਮ ਸਮਰੂ ਨਾਂ ਦੀ ਔਰਤ ਨੂੰ ਭੇਜਿਆ। ਬੇਗਮ ਸਮਰੂ ਹੁਣ ਕੌਣ ਸੀ? ਬੇਗਮ ਸਮਰੂ ਸੀ ਇੱਕ ਅੰਗਰੇਜ਼ ਵਪਾਰੀ ਦੀ ਘਰਵਾਲੀ। ਜਦੋਂ ਉਹਦੇ ਘਰ ਵਾਲਾ ਮਰ ਗਿਆ ਤੇ ਉਹਨੇ ਸਾਰਿਆਂ ਨਾਲ ਬਣਾਈ ਰੱਖੀ, ਮੁਗਲਾਂ ਤੇ ਹੋਰ ਕਈ ਇਲਾਕਿਆਂ ਵਿੱਚ ਰਾਜ ਵੀ ਕਰਦੀ ਸੀ ਤੇ ਬਾਬਾ ਬਘੇਲ ਸਿੰਘ ਜੀ ਨੇ ਉਹਦੀ ਜਾਨ ਬਚਾਈ ਸੀ। ਉਦੋਂ ਤੋਂ ਹੀ ਬਾਬਾ ਬਘੇਲ ਸਿੰਘ ਜੀ ਨੂੰ ਆਪਣਾ ਧਰਮ ਦਾ ਭਰਾ ਮੰਨਦੀ ਸੀ। ਬੇਗਮ ਸਮਰੂ ਨੂੰ ਜਦੋਂ ਬਾਬਾ ਬਘੇਲ ਸਿੰਘ ਕੋਲ ਭੇਜਿਆ ਤੇ ਸੰਧੀ ਕਰਨ ਵਾਸਤੇ ਉਹਨੂੰ ਭੇਜਿਆ ਤੇ ਉਹ ਕੁਝ ਸ਼ਰਤਾਂ ਵੀ ਲੈ ਕੇ ਆਈ। ਸ਼ਰਤਾਂ ਇਹ ਸੀ, ਪਹਿਲਾ ਤੇ ਕਹਿੰਦੀ ਵੀ ਇਸ ਤਖਤ ਤੇ ਸ਼ਾਹ ਆਲਮ ਨੂੰ ਬੈਠਾ ਰਹਿਣ ਦਿਓ ਤੇ ਦੂਸਰਾ ਇਹਨੂੰ ਮਾਰਿਓ ਨਾ। ਹੁਣ ਇੱਥੇ ਕੋਈ ਹੋਰ ਹੁੰਦਾ ਤੇ ਤਖਤ ਨੂੰ ਬਿਲਕੁਲ ਵੀ ਨਹੀਂ ਛੱਡਦਾ ਸੀ।
ਬਾਬਾ ਬਘੇਲ ਸਿੰਘ ਕਹਿੰਦੇ, ਕੋਈ ਨਹੀਂ, ਅਸੀਂ ਇਹਨੂੰ ਨਹੀਂ ਮਾਰਦੇ, ਪਰ ਸਾਡੀਆਂ ਵੀ ਚਾਰ ਸ਼ਰਤਾਂ। ਪਹਿਲੀ ਸ਼ਰਤ, ਜਿੰਨੇ ਵੀ ਸਿੱਖ ਧਰਮ ਦੇ ਨਾਲ ਸੰਬੰਧਿਤ ਸਥਾਨ ਆ, ਜਿੱਥੇ ਗੁਰੂ ਆਏ ਜਾਂ ਸ਼ਹੀਦੀਆਂ ਹੋਈਆਂ, ਉਹ ਸਾਰੇ ਸਿੱਖਾਂ ਦੇ ਹਵਾਲੇ ਕੀਤੇ ਜਾਣ। ਤੇ ਦੂਜੀ ਸ਼ਰਤ ਸੀ, ਉਹ ਅਸਥਾਨਾਂ ਦੀ ਨਿਸ਼ਾਨਦੇਹੀ ਕਰਵਾ ਕੇ ਸਿੱਖ ਉੱਥੇ ਆਪਣੇ ਗੁਰੂ ਘਰ ਉਸਾਰਨ ਤੇ ਉਹਨਾਂ ਨੂੰ ਕੋਈ ਰੋਕ ਟੋਕ ਨਾ ਹੋਵੇ। ਤੀਜੀ ਸ਼ਰਤ ਸੀ ਕਿ ਦਿੱਲੀ ਦੀ ਕੋਤਵਾਲੀ ਸਿੱਖਾਂ ਦੇ ਹਵਾਲੇ ਕੀਤੀ ਜਾਵੇ ਤੇ ਦਿੱਲੀ ਦਾ ਮਾਲ ਵੇਚ ਕੇ ਜਿੰਨੀ ਵੀ ਚੁੰਗੀ ਵਸੂਲ ਹੋਵੇ, ਉਸ ਦੇ ਵਿੱਚੋਂ 37.5% ਹਿੱਸਾ ਸਿੱਖਾਂ ਨੂੰ ਦਿੱਤਾ ਜਾਵੇ, ਤਾਂ ਕਿ ਉਹ ਪੈਸੇ ਦੇ ਨਾਲ ਗੁਰੂ ਘਰ ਉਸਾਰੇ ਜਾਣ ਤੇ ਸਿੱਖ ਫੌਜਾਂ ਦਾ ਖਰਚਾ ਪਾਣੀ ਚੱਲ ਸਕੇ। ਤੇ ਚੌਥੀ ਸ਼ਰਤ ਸੀ, ਜਿੰਨਾ ਚਿਰ ਗੁਰੂ ਘਰਾਂ ਦੀ ਉਸਾਰੀ ਨਹੀਂ ਹੁੰਦੀ, 4000 ਫੌਜ ਦੇ ਨਾਲ ਬਾਬਾ ਬਘੇਲ ਸਿੰਘ ਦਿੱਲੀ ਵਿੱਚ ਹੀ ਰਹਿਣਗੇ। ਸਿੱਖਾਂ ਦੀਆਂ ਸ਼ਰਤਾਂ ਪਹਿਲੇ ਬੋਲ 'ਚ ਹੀ ਮੰਨੀਆਂ ਗਈਆਂ। ਹੁਣ ਵੇਖੋ ਸ਼ਰਤਾਂ ਵੀ ਕਿੱਡੀਆਂ ਵੀ ਗੁਰੂ ਜੀ ਦੇ ਜਿੰਨੇ ਵੀ ਅਸਥਾਨ ਆ, ਉਹ ਸਾਰੇ ਉਸਾਰੀ ਕਰਾਈ ਜਾਓ, ਸਿੱਖ ਆਉਣਗੇ ਜਾਣਗੇ। ਇਹਦੇ ਵਿੱਚ ਇਹ ਪੋਲੀਟੀਕਲ ਕੋਈ ਸ਼ਰਤ ਨਹੀਂ ਸੀ ਵੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਤੇ ਨਾਲ ਹੋਰ ਫੌਜ ਦਿੱਲੀ ਤੋਂ ਪੰਜਾਬ ਆਉਣ ਦੀਆਂ ਤਿਆਰੀਆਂ ਕਰਨ ਲੱਗ ਜਾਂਦੇ ਆ। ਪਰ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਕਹਿੰਦੇ ਆ ਕਿ ਸਿੱਖਾਂ ਦਾ ਵੈਰੀ ਰਿਹਾ ਤਖਤ, ਇਹਨੂੰ ਪੁੱਟ ਕੇ ਨਾਲ ਲੈ ਕੇ ਜਾਵਾਂਗੇ। ਕਿਸੇ ਟਾਈਮ ਜਿਹੜਾ ਏਸ਼ੀਆ ਦਾ ਤਾਕਤਵਰ ਤਖਤ ਰਿਹਾ, ਸਿੱਖ ਉਹਦੀ ਸਿੱਲ ਪੱਟ ਲਿਆਏ ਤੇ ਲਿਆ ਕੇ ਰੱਖਤੀ ਗੁਰੂ ਦੇ ਚਰਨਾਂ ਵਿੱਚ। ਅੱਜ ਵੀ ਤੁਸੀਂ ਵੇਖੋ, ਸ਼੍ਰੀ ਹਰਿਮੰਦਰ ਸਾਹਿਬ ਰਾਮਗੜ੍ਹੀਆ ਬੁੰਗੇ ਦੇ ਵਿੱਚ ਉਹ ਸਿੱਲ ਅੱਜ ਵੀ ਮੌਜੂਦ ਆ। ਹੁਣ ਦਿੱਲੀ ਵਿੱਚ ਜਿਸ ਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ, ਜਿਸ ਥਾਂ ਤੇ ਉਹਨਾਂ ਦੇ ਪਵਿੱਤਰ ਧੜ ਦਾ ਸੰਸਕਾਰ ਕੀਤਾ ਗਿਆ, ਬਾਬਾ ਬਘੇਲ ਸਿੰਘ ਜੀ ਨੇ ਪੁਰਾਣੇ ਬਜ਼ੁਰਗਾਂ ਨੂੰ ਨਾਲ ਲੈ ਕੇ ਉਹਨਾਂ ਸਾਰੀਆਂ ਇਹਨਾਂ ਥਾਵਾਂ ਦੀ ਨਿਸ਼ਾਨਦੇਹੀ ਕਰਾ ਕੇ ਤੇ ਦਿੱਲੀ ਵਿੱਚ ਸੱਤ ਗੁਰੂ ਘਰਾਂ ਦੀ ਉਸਾਰੀ ਕਰਾਈ ਗਈ। ਗੁਰਦੁਆਰਾ ਸੀਸਗੰਜ ਸਾਹਿਬ ਤੇ ਗੁਰਦੁਆਰਾ ਰਕਾਬਗੰਜ ਸਾਹਿਬ, ਜਿੱਥੇ ਭਾਈ ਲੱਖੀ ਸ਼ਾਹ ਵਣਜਾਰੇ ਦਾ ਘਰ ਹੁੰਦਾ ਸੀ, ਤੇ ਆਪਣੇ ਘਰ ਨੂੰ ਅੱਗ ਲਗਾ ਕੇ ਉਹਨਾਂ ਨੇ ਗੁਰੂ ਜੀ ਦੇ ਪਵਿੱਤਰ ਧੜ ਦਾ ਸੰਸਕਾਰ ਕੀਤਾ। ਗੁਰਦੁਆਰਾ ਮਜਨੂ ਕਾ ਟਿੱਲਾ, ਜਿੱਥੇ Guru nanak dev ji ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚਰਨ ਪਾਏ ਸੀ, ਤੇ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ, ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਜੈਪੁਰ ਦੇ ਰਾਜੇ ਦੇ ਬੰਗਲੇ ਵਿੱਚ ਰੁਕੇ ਤੇ ਰੋਗੀਆਂ ਦੇ ਦੁੱਖ ਕੱਟੇ। ਸੋ ਇਹ ਸੀ Sikh history ਦੇ ਵਿੱਚੋਂ ਲਈ ਗਈ ਛੋਟੀ ਜਿਹੀ ਜਾਣਕਾਰੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਊਗੀ ਤੇ ਤੁਸੀਂ ਅੱਗੇ ਸ਼ੇਅਰ ਵੀ ਕਰੋਗੇ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਓ, ਕਿਉਂਕਿ ਜਦੋਂ ਅਸੀਂ ਨਵੀਂ ਕੋਈ ਵੀਡੀਓ ਪਾਈਏ ਤੁਹਾਡੇ ਤੱਕ ਡਾਇਰੈਕਟ ਪਹੁੰਚ ਸਕੇ।